CuroMall ਦੇ ਨੀਅਰ ਆ ਤੁਹਾਡੇ ਲਈ ਸਾਢੇ ਛੇ ਮਰਲੇ ਦੀ ਬਹੁਤ ਸੋਹਣੀ ਕੋਠੀ ਵੈਸਟ ਫੇਸਿੰਗ ਦੀ ਆਪਾਂ ਲੈ ਕੇ ਆ ਗਏ ਆ। ਆ ਚੈੱਕ ਕਰੋ ਐਲੀਵੇਸ਼ਨ ਤੁਸੀਂ। ਸਲਾਈਡ ਡੋਰ ਮਿਲ ਜੂ, ਗੇਟ ਮਿਲ ਜੂਗਾ ਤੁਹਾਨੂੰ ਇੱਥੇ। ਐਲੀਵੇਸ਼ਨ ਵੇਖੋ ਤੁਸੀਂ, ਕਿੰਨਾ ਸੋਹਣਾ ਬਣਾ ਹੋਇਆ ਮਾਡਰਨ ਡਿਜ਼ਾਈਨ ਦੇ ਨਾਲ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਇਹ ਆਪਣਾ ਕਾਰ ਪਾਰਕਿੰਗ ਦਾ ਏਰੀਆ ਆ ਜਾਊਗਾ। ਆ ਚੈੱਕ ਕਰ ਲਓ ਤੁਸੀਂ, ਸਲਾਈਡਰ ਆਇਰਨ ਦਾ ਗੇਟ ਆ ਜਾਊਗਾ ਆਪਣਾ। ਇੱਥੇ ਆਪਣੀ ਬਾਈਕ ਪਾਰਕਿੰਗ ਆ ਜਾਊਗੀ। ਇਹ ਆਪਣੀ ਕਾਰ ਪਾਰਕਿੰਗ ਦਾ ਏਰੀਆ ਆ। ਆ ਚੈੱਕ ਕਰ ਲਓ ਤੁਸੀਂ, ਡਿਜ਼ਾਈਨ ਦਿੱਤੇ ਗਏ ਆ, ਕਿੰਨੇ ਸੋਹਣੇ ਲੱਗਦੇ ਪਏ ਆ। ਤੇ ਉੱਪਰ ਮੈਂ ਤੁਹਾਨੂੰ ਮਾੜਾ ਜਿਹਾ ਫੋਕਸ ਕਰਕੇ ਡਾਊਨ ਸੀਲਿੰਗ ਵਿਖਾਉਣਾ। ਇਹਦੀ ਡਾਊਨ ਸੀਲਿੰਗ ਵੇਖੋ, ਕਿੰਨੀ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਆ। ਤੇ ਐਲੀਵੇਸ਼ਨ ਦੇ ਸਾਹਮਣੇ ਵੀ ਟਾਈਲ ਲੱਗੀ ਹੋਈ ਆ, ਚੈੱਕ ਕਰੋ ਤੁਸੀਂ। ਥੱਲੇ ਮੋਟਰ ਦਿੱਤਾ ਗਿਆ ਵਾ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਹੈ। ਲੋਬੀ ਤੋਂ ਜਦੋਂ ਤੁਸੀਂ ਐਂਟਰੈਂਸ ਕਰ ਐਂਟਰੈਂਸ ਤੇ ਆਪਣਾ ਤੁਸੀਂ ਆ ਡੋਰ ਚੈੱਕ ਕਰੋ, ਹਿਊਜ ਸਾਈਜ਼ ਦਾ ਡੋਰ ਲੱਗਾ ਹੋਇਆ ਵਾ। ਆ ਵੇਖੋ, ਇਹ ਆਪਣੀ ਐਂਟਰੈਂਸ ਰਹਿਣ ਵਾਲੀ ਹੈ। ਸਾਹਮਣੇ ਪੌੜੀ ਤੇ ਲਾਈਟਾਂ ਵੇਖੋ ਤੁਸੀਂ, ਲਾਈਟਾਂ ਦੀ ਕੰਬੀਨੇਸ਼ਨ ਕਿੰਨੀ ਸੋਹਣੀ ਦਿੱਤੀ ਗਈ ਹੈ। ਇਹ ਆਪਣਾ ਡਾਊਨ ਸੀਲਿੰਗ ਦਾ ਏਰੀਆ ਆ, ਚੈੱਕ ਕਰ ਲਓ। ਜਸਟ ਵੜਦੇ ਸਾਰ ਹੀ ਆਪਣਾ ਆ ਜਾਊਗਾ ਕਿਚਨ ਜੀ। ਆ ਦੇਖ ਲਓ, ਮਾਡਰਨ ਕਿਚਨ ਹੈਗੀ ਆਪਣੀ ਜੀ। ਆ ਵੇਖੋ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਜੀ, ਕਿੰਨੀ ਸੋਹਣੀ ਡਾਊਨ ਸੀਲਿੰਗ ਬਣੀ ਹੋਈ ਹੈ। ਆ ਵੇਖੋ, ਇਹ ਜਸਟ ਲੈਫਟ ਹੈਂਡ ਸਾਈਡ ਤੇ ਆ ਜਾਊਗਾ ਜੀ ਆਪਣਾ ਕਾਊਚ ਆ ਜਾਊਗਾ, ਸੋਫਾ ਆ ਜਾਊਗਾ, drawing room ਆ ਜਾਊਗਾ ਜੀ। ਆ ਚੈੱਕ ਕਰੋ ਤੁਸੀਂ। ਤੇ ਨਾਲੇ ਤੁਸੀਂ ਡਾਊਨ ਸੀਲਿੰਗ ਚੈੱਕ ਕਰੋ, ਡਾਊਨ ਸੀਲਿੰਗ ਕਿੰਨੀ ਸੋਹਣੀ ਬਣੀ ਹੋਈ ਹੈ। ਆ ਚੈੱਕ ਕਰੋ ਤੁਸੀਂ ਡਾਊਨ ਸੀਲਿੰਗ, ਆ ਵੇਖੋ। ਤੇ ਵਾਲ ਚੈੱਕ ਕਰੋ ਤੁਸੀਂ, ਕਲਰ ਕੰਬੀਨੇਸ਼ਨ ਵੇਖੋ, ਵਾਲਪੇਪਰ ਦਾ ਕਲਰ ਕੰਬੀਨੇਸ਼ਨ ਵੇਖੋ ਕਿੰਨਾ ਸੋਹਣਾ ਹੋਇਆ ਜੀ। ਆ ਸਾਰੀ ਲੱਕੜ ਦਾ ਯੂਜ਼ ਹੋਇਆ ਜੀ। ਆ ਜਿਹੜੀ ਦਿਸਦੀ ਪਈ ਹੈ ਨਾ, ਆ ਲੱਕੜ ਹੈਗੀ ਹੈ ਜੀ। ਆ ਚੈੱਕ ਕਰੋ ਤੁਸੀਂ, ਐਕਸਪੈਂਸਿਵ ਹੁੰਦੇ ਕੰਮ ਜੀ। ਸਾਹਮਣੇ ਵਿੰਡੋ ਦਿੱਤੀ ਗਈ ਵਿਦ ਕਰਟਨਸ ਦੇ ਨਾਲ। ਆ ਚੈੱਕ ਕਰੋ, ਸਾਹਮਣੇ ਹਿਊਜ ਸਾਈਜ਼ ਦੀ ਵਿੰਡੋ ਰਹਿਣ ਵਾਲੀ ਹੈ ਜੀ। ਤੇ ਆ ਆਪਣਾ ਲੋਬੀ ਦਾ ਏਰੀਆ ਵਾ, ਆ ਵੇਖ ਲਓ ਤੁਸੀਂ। ਸਾਹਮਣੇ ਤੁਹਾਨੂੰ ਦਿੱਤਾ ਗਿਆ ਐਲਈਡੀ ਪੈਨਲ, ਆ ਚੈੱਕ ਕਰ ਲਓ। ਉੱਪਰ ਤੁਸੀਂ ਲਾਈਟਾਂ ਚੈੱਕ ਕਰ ਲਓ ਡਾਊਨ ਸੀਲਿੰਗ ਦੀ, ਆ ਵੇਖੋ। ਆ ਜਾਓ, ਤੁਹਾਨੂੰ ਫਸਟ ਬੈੱਡਰੂਮ ਆਪਾਂ ਵਿਖਾਉਂਦੇ ਆ। First bedroom, just left hand side ਤੇ ਫਸਟ ਬੈੱਡਰੂਮ ਆ ਜਾਊਗਾ। ਆ ਚੈੱਕ ਕਰ ਲਓ ਤੁਸੀਂ। ਉੱਪਰ ਤੁਸੀਂ ਡਾਊਨ ਸੀਲਿੰਗ ਤੇ ਦੇਖ ਲਓ ਕਿੰਨੀ ਸੋਹਣੀ ਹੈਗੀ ਹੈ। ਫੁੱਲੀ ਫਰਨਿਸ਼ ਘਰ ਰਹਿਣ ਵਾਲਾ ਹੈ ਜੀ। ਆ ਵੇਖ ਲਓ ਤੁਸੀਂ। ਇਹ ਆ ਜਾਊਗਾ ਜੀ ਆਪਣਾ ਡਰੈਸਿੰਗ ਦਾ ਏਰੀਆ, ਆ ਚੈੱਕ ਕਰ ਲਓ ਤੁਸੀਂ। ਤੇ ਸਾਹਮਣੇ ਆ ਜਾਊਗਾ ਜੀ ਟੀਵੀ ਪੈਨਲ ਆਪਣਾ। ਇਹ ਆ ਜਾਊਗਾ ਜੀ ਆਪਣੀ ਵਾਰਡਰੋਬਸ, ਵੱਡੀ ਵਾਰਡਰੋਬਸ ਰਹਿਣ ਵਾਲੀ ਹੈ। ਆ ਵੇਖ ਲਓ ਤੁਸੀਂ, ਖੁੱਲੀ ਤੇ ਵੱਡੀ ਵਾਰਡਰੋਬਸ ਹੈਗੀ ਹੈ। ਆ ਜਾਊਗਾ ਜੀ ਇੱਥੇ ਆਪਣਾ ਵਾਸ਼ਰੂਮ। ਵਾਸ਼ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਕੰਧ ਤੱਕ ਟਾਈਲਾਂ ਦਿੱਤੀਆਂ ਗਈਆਂ ਪੂਰੇ ਉੱਪਰ। ਆ ਡਾਊਨ ਸੀਲਿੰਗ ਚੈੱਕ ਕਰ ਲਓ ਤੁਸੀਂ ਜੀ। ਆਜੋ, ਮੈਂ ਤੁਹਾਨੂੰ ਦੂਜਾ ਬੈੱਡਰੂਮ ਵਿਖਾ ਦਿੰਨਾ ਹੈ। ਸਾਹਮਣੇ ਕਾਮਨ ਪਲੱਸ ਜੁਆਇੰਟ ਵਾਸ਼ਰੂਮ ਆ ਜਾਊਗਾ। ਇਹ ਸਿਰਫ ਕਾਮਨ ਵਾਸ਼ਰੂਮ ਜੁਆਇੰਟ ਤਾਂ ਨਹੀਂ ਹੈਗਾ ਆ। ਸਾਹਮਣੇ ਤੁਹਾਨੂੰ ਦਿੱਤਾ ਗਿਆ ਵਾ, ਆ ਚੈੱਕ ਕਰ ਲਓ, ਟਫਨ ਗਿਲਾਸ ਦਿੱਤਾ ਗਿਆ ਵਾ। ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ ਜੀ ਤੁਸੀਂ। ਆ ਜਾਓ, ਮੈਂ ਤੁਹਾਨੂੰ ਦੂਜਾ ਬੈੱਡਰੂਮ ਵਿਖਾਉਣਾ ਜੀ। ਆਹ ਦੂਜਾ ਬੈੱਡਰੂਮ ਆ, ਆ ਚੈੱਕ ਕਰ ਲਓ ਤੁਸੀਂ। ਨਾਲੇ ਵਾਰਡਰੋਬਸ ਦੇਖ ਲਓ, ਕਿੰਨੀ ਵੱਡੀ ਵੱਡੀ ਵਾਰਡਰੋਬਸ ਹੈਗੀ ਆ, ਆ ਵੇਖ ਲਓ। ਤੇ ਇਹ ਆ ਜਾਊਗਾ ਆਪਣਾ ਜੀ ਬੈੱਡਰੂਮ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਜੀ, ਕਿੰਨੀ ਸੋਹਣੀ ਡਾਊਨ ਸੀਲਿੰਗ ਲੱਗਦੀ ਹੈ ਇਹਦੀ। ਆ ਵੇਖੋ, ਪ੍ਰੋਫਾਈਲ ਲਾਈਟ ਦੇ ਨਾਲ ਲੱਗੀ ਹੋਈ। ਆ ਸਾਹਮਣੇ ਕਰਟਨਸ ਆ ਜਾਊਗਾ ਜੀ, ਆ ਚੈੱਕ ਕਰ ਲਓ ਤੁਸੀਂ ਕਰਟਨਸ ਦਾ ਏਰੀਆ। ਇਹ ਜੀ ਆ ਜਾਊਗਾ ਆਪਣਾ O T S ਦਾ ਏਰੀਆ, ਉਹਦੇ ਨਾਲ ਜੁਆਇੰਟ ਹੈਗਾ ਜੀ। ਆ ਚੈੱਕ ਕਰ ਲਓ ਤੁਸੀਂ, ਇੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਲਾ ਸਕਦੇ ਹੋ। ਬੋਰਡ ਵੀ ਦਿੱਤਾ ਗਿਆ, ਉੱਪਰ ਤੁਹਾਨੂੰ ਸਨਲਾਈਟ ਅੰਦਰ ਆਉਂਦੀ ਹੈ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਆ। ਇਹ ਆ ਜਾਊਗੀ ਜੀ ਆਪਣੀ ਸਟੇਅਰ, ਤੁਸੀਂ ਆ ਚੈੱਕ ਕਰੋ, ਸਟੇਅਰ ਚੈੱਕ ਕਰੋ। ਨਾਲੇ ਟਫਨ ਗਿਲਾਸ ਆ ਜਾਊਗਾ ਲੱਕੜ ਦੇ ਨਾਲ। ਆ ਤੁਸੀਂ ਡਾਊਨ ਸੀਲਿੰਗ ਦੇਖ ਲਓ ਜੀ ਬੈੱਡਰੂਮ ਦਾ, ਆ ਚੈੱਕ ਕਰੋ। ਚਾਰ B H K ਕੋਠੀ ਰਹਿਣ ਵਾਲੀ ਹੈ। ਆ ਵੇਖ ਲਓ, ਸਾਹਮਣੇ ਟੀਵੀ ਪੈਨਲ ਆ ਜਾਊਗਾ ਆਪਣਾ, ਆ ਵੇਖੋ। ਇਹ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ, ਆ ਵੇਖ ਲਓ ਜੀ। ਇਹ ਆਪਣੀ ਵਾਰਡਰੋਬ ਰਹਿਣ ਵਾਲੀ ਹੈ ਵੱਡੀ ਤੇ ਯੂਜ਼ ਹਿਊਜ ਸਾਈਜ਼ ਦੀ। ਆ ਚੈੱਕ ਕਰ ਲਓ ਤੁਸੀਂ, ਆ ਵੇਖੋ। ਇਹ ਆਪਣਾ ਵਾਸ਼ਰੂਮ ਆ, ਸਾਰਿਆਂ ਦੇ ਨਾਲ ਵਾਸ਼ਰੂਮ ਜੁਆਇੰਟ। ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ ਤੁਸੀਂ, ਆ ਵੇਖੋ। ਆਜੋ, ਮੈਂ ਤੁਹਾਡਾ ਤੀਜਾ ਬੈੱਡਰੂਮ ਵਿਖਾਉਣਾ ਉੱਪਰ ਦਾ। ਲੈਫਟ ਹੈਂਡ ਸਾਈਡ ਤੇ ਆਪਣਾ ਪੂਜਾ ਰੂਮ ਆ ਜਾਊਗਾ, ਆ ਚੈੱਕ ਕਰ ਲਓ। ਜਾਂ ਸਟੋਰ ਰੂਮ ਬਣਾਉਣਾ ਹੋਵੇ, ਜੇ ਤੁਸੀਂ ਕਿਚਨ ਵੀ ਇਵਨ ਬਣਾਣੀ ਹੋਵੇ ਤਾਂ ਪ੍ਰੋਵੀਜ਼ਨ ਦਿੱਤੀ ਗਈ ਕਿਚਨ ਦੀ। ਇੱਥੇ ਵੇਖ ਲਓ, ਟੂਟੀ ਵੀ ਆਪਣਾ ਦਿੱਤਾ ਗਿਆ ਵਾ, ਟੈਪਸ ਵੀ ਆਪਸ਼ਨ ਦਿੱਤੀ ਗਈ। ਜੇ ਤੁਸੀਂ ਕਿਚਨ ਬਣਾਣੀ ਹੈ ਤਾਂ ਇੱਥੇ ਕਿਚਨ ਬਣਾ ਸਕਦੇ ਹੋ। ਇਹ ਆ ਜਾਊਗਾ ਜੀ ਆਪਣਾ ਪੂਜਾ ਰੂਮ, ਆ ਚੈੱਕ ਕਰ ਲਓ, ਉੱਪਰ ਡਾਊਨ ਸੀਲਿੰਗ। ਆਏਗਾ ਆਪਣਾ ਫੋਰਥ ਬੈੱਡਰੂਮ, ਆ ਦੇਖ ਲਓ ਕਿੰਨਾ ਸੋਹਣਾ ਬਣਾ ਹੋਇਆ ਹੈ। ਚੈੱਕ ਕਰ ਲਓ ਤੁਸੀਂ ਫੋਰਥ ਬੈੱਡਰੂਮ, ਡਾਊਨ ਸੀਲਿੰਗ ਦੇਖੋ, ਮਾਡਰਨ ਡਾਊਨ ਸੀਲਿੰਗ ਹੈਗੀ ਹੈ। ਉੱਪਰ ਤੁਸੀਂ ਚੈੱਕ ਕਰ ਲਓ, ਆ ਵੇਖੋ। ਇਹ ਸਾਹਮਣੇ ਹਿਊਜ ਸਾਈਜ਼ ਦੀ ਵਿੰਡੋ ਦਿੱਤੀ ਗਈ ਹੈ, ਨਾਲੇ ਕਰਟਨ ਦੇ ਨਾਲ ਦਿੱਤੀ ਗਈ ਹੈ। ਅੱਜ ਮੈਂ ਤੁਹਾਨੂੰ ਵਾਰਡਰੋਬ ਵਿਖਾਉਣਾ ਹੈ। ਇਹ ਸਾਹਮਣੇ ਵਾਰਡਰੋਬਸ ਆ ਗਈ ਹੈ, ਆ ਚੈੱਕ ਕਰ ਲਓ, ਵਾਰਡਰੋਬਸ ਚੈੱਕ ਕਰ ਲਓ ਤੁਸੀਂ। ਆ ਸਾਹਮਣੇ ਡਰੈਸਿੰਗ ਦਾ ਏਰੀਆ, ਆ ਵੇਖੋ। ਇਹ ਹੈਗਾ ਜੀ ਆਪਣਾ ਵਾਸ਼ਰੂਮ, ਫੋਰਥ ਵਾਸ਼ਰੂਮ, ਆ ਚੈੱਕ ਕਰ ਲਓ। ਉੱਪਰ ਡਾਊਨ ਸੀਲਿੰਗ, ਆ ਟਾਈਲਾਂ ਲੱਗੀ ਹੋਈਆਂ ਜੀ, ਬਹੁਤ ਸੋਹਣੀ ਲੱਗਦੀ ਹੈ। ਆ ਚੈੱਕ ਕਰ ਲਓ, ਨਾਲੇ ਟਫਨ ਗਿਲਾਸ ਦਿੱਤਾ ਗਿਆ ਤੁਹਾਨੂੰ ਇੱਥੇ, ਆ ਚੈੱਕ ਕਰ ਲਓ ਟਫਨ ਗਲਾਸ। ਆਜੋ, ਮੈਂ ਤੁਹਾਨੂੰ ਪੋਰਚ ਦਾ ਏਰੀਆ ਵਿਖਾ ਦਿੰਦਾ ਹਾਂ। ਪੋਰਚ ਦਾ ਏਰੀਆ ਆ ਜਾਊਗਾ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆ ਵੇਖੋ, ਡਾਊਨ ਸੀਲਿੰਗ ਕਿੰਨੀ ਸੋਹਣੀ ਹੈਗੀ ਹੈ। ਸਾਹਮਣੇ ਬੂਟੇ ਲੱਗੇ ਹੋਏ ਆ ਜੀ, ਟਫਨ ਗਿਲਾਸ ਰੇਲਿੰਗ ਤੇ ਆ ਜਾਊਗਾ। ਆ ਵੇਖੋ, ਡਾਊਨ ਸੀਲਿੰਗ ਤੇ ਸਾਹਮਣੇ ਐਲੀਵੇਸ਼ਨ ਦਾ ਪਾਰਟ ਸੋਹਣਾ ਲੱਗਦਾ ਹੈ, ਕੰਧ ਜਿਹੜੀ ਹੈਗੀ ਹੈ। ਅੱਜ ਮੈਂ ਤੁਹਾਨੂੰ ਓਪਨ ਦਾ ਏਰੀਆ ਵਿਖਾ ਦਿੰਦਾ। ਸਾਹਮਣੇ ਵਿੰਡੋ ਦਿੱਤੀ ਗਈ ਹੈ।
ਇਹ ਹੈਗਾ ਜੀ ਆਪਣਾ ਓਪਨ ਦਾ ਏਰੀਆ, ਆ ਚੈੱਕ ਕਰ ਲਓ ਤੁਸੀਂ। ਨਾਲੇ ਗ੍ਰਿਲ ਦਿੱਤਾ ਗਿਆ ਪੌੜੀਆਂ ਤੇ, ਥੱਲੇ ਗ੍ਰੇਨਾਈਟ ਦਿੱਤਾ ਗਿਆ ਵਾ, ਆ ਚੈੱਕ ਕਰ ਲਓ। ਉੱਪਰ ਟੰਕੀ ਦਿੱਤੀ ਗਈ, ਹਜ਼ਾਰ ਲੀਟਰ ਦੀ ਟੰਕੀ ਰਹਿਣ ਵਾਲੀ ਆ। ਉੱਪਰ ਦਾ ਕੁਝ ਇਹ ਸੀਨ ਹੈਗਾ ਜੀ। ਉਹ ਛੇ ਮਰਲੇ ਦੀ ਕੋਠੀ ਹੈ, ਐਨਓਸੀ ਨਕਸ਼ਾ ਕਲੀਅਰ ਹੈ। ਅਠਾਨਵੇਂ ਲੱਖ ਦਾ ਡਿਮਾਂਡ ਹੈ, on table negotiable. My name is Prince Yadav. We will meet next video. Thank you for watching this video.